ਸ਼ਹੀਦ ਸਿੰਘਾਂ ਦਾ ਬੂੰਗਾ ਬਾਬਾ ਬੂੰਗਾ ਸਾਹਿਬ ਜੀ ਪਿੰਡ ਮਲਕ ਵਿਖੇ। ਪਿੰਡ ਦੇ ਵੱਲ ਨੂੰ ਜਦੋਂ ਜਾਂਦੇ ਹਾਂ, ਖੱਬੇ ਪਾਸੇ ਜਗ੍ਹਾ ਆਉਂਦੀ ਆ, ਸ਼ਹੀਦਾਂ ਦੀ ਜਗ੍ਹਾ। ਇੱਥੇ ਦਸਵੀਂ ਲੱਗਦੀ ਹੈ ਜੀ। ਸਾਲਾਨਾ ਪ੍ਰੋਗਰਾਮ ਵੀ ਹੁੰਦਾ, ਅਖੰਡ ਪਾਠ ਦੇ ਪ੍ਰੋਗਰਾਮ ਵੀ ਕਰਵਾਏ ਜਾਂਦੇ ਆ ਇਸ ਜਗ੍ਹਾ ਤੇ ਉੱਤੇ। ਜਗ੍ਹਾ ਦੀ ਲੋਕੇਸ਼ਨ ਬਹੁਤ ਵਧੀਆ ਜੀ, ਰੋਡ ਦੇ ਉੱਪਰ ਹੈ ਇਹ ਜਗ੍ਹਾ। ਸ਼ਹੀਦ ਸਿੰਘਾਂ ਦਾ ਬਾਬਾ ਬੂੰਗਾ ਸਾਹਿਬ ਦੇ ਨਾਮ ਨਾਲ ਇਹ ਜਗ੍ਹਾ ਜਾਣੀ ਜਾਂਦੀ ਹੈ ਜੀ। ਪਿੰਡ ਮਲਕ ਵਿਖੇ ਸੁੱਖਾਂ ਬਾਰ ਆਉਂਦੀਆਂ ਜੀ ਇਸ ਜਗ੍ਹਾ ਤੇ। ਵਾਹਿਗੁਰੂ ਲਿਖੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ। ਸ਼ਹੀਦ ਸਿੰਘਾਂ ਦਾ ਬੂੰਗਾ ਸਾਹਿਬ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ।